ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਚੀਜ਼ ਚਿੱਲੀ। ਚੀਜ਼ ਚਿੱਲੀ ਬਣਾਉਣ ਲਈ ਆਪਾਂ ਨੂੰ ਚਾਹੀਦੇ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਅਤੇ ਪਨੀਰ। ਪਨੀਰ ਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਉਹਦੇ ਉੱਤੇ ਲਾਵਾਂਗੇ ਥੋੜ੍ਹਾ ਥੋੜ੍ਹਾ ਮੈਦਾ ਅਤੇ ਉਹਨੂੰ ਕਲਰ ਦੇਣ ਲਈ ਆਪਾਂ ਥੋੜ੍ਹਾ ਜਿਹਾ ਫੂਡ ਕਲਰ ਉਹਦੇ ਵਿੱਚ ਐਡ ਕਰਾਂਗੇ ਅਤੇ ਉਹਦੇ ਵਿੱਚ ਫੂਡ ਕਲਰ ਐਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਪਨੀਰ ਦੇ ਉੱਤੇ ਚੰਗੀ ਤਰ੍ਹਾਂ ਜਿਹੜਾ ਕਲਰ ਐਡ ਹੋ ਸਕੇ। ਆ ਦੇਖੋ, ਆਪਾਂ ਕੜਾਹੀ ਦੇ ਵਿੱਚ ਹੁਣ ਤੇਲ ਪਾ ਲਿਆ ਹੈ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜੇ, ਉਹਦੇ ਵਿੱਚ ਜਿਹੜਾ ਆਪਾਂ ਪਨੀਰ ਤਿਆਰ ਕੀਤਾ ਸੀ ਉਹ ਐਡ ਔਨ ਕਰ ਦਾਂਗੇ। ਇਹਨੂੰ 2 ਕੁ ਮਿੰਟ ਆਪਾਂ ਚੰਗੀ ਤਰ੍ਹਾਂ ਤਲ ਲਵਾਂਗੇ। ਤਲਣ ਤੋਂ ਬਾਅਦ, ਇਸ ਤੋਂ ਬਾਅਦ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲਵਾਂਗੇ। ਇਹ ਜਿਹੜਾ ਪਨੀਰ ਦੀ ਇਹ ਰੈਸਪੀ ਹੈਗੀ ਹੈ ਚੀਜ਼ ਚਿੱਲੀ ਦੀ, ਉਹ ਬਹੁਤ ਹੀ ਟੇਸਟੀ ਬਣਦੀ ਆ। ਦੇਖੋ, ਹੁਣ ਆਪਾਂ ਜਿਹੜਾ ਲਸਣ, ਪਿਆਜ਼ ਅਤੇ ਸ਼ਿਮਲਾ ਮਿਰਚ ਵਗੈਰਾ ਜੋ ਵੀ ਚੀਜ਼ਾਂ ਆਪਾਂ ਕੱਟੀਆਂ ਸੀਗੀਆਂ, ਉਹ ਇਹਦੇ ਵਿੱਚ ਪਾਤੀਆਂ ਕੜਾਹੀ ਦੇ ਵਿੱਚ ਅਤੇ ਇਹਨੂੰ ਹੌਲੀ ਹੌਲੀ ਹੈ ਜਿਹੜਾ ਕੜਾਹੀ ਦੇ ਵਿੱਚ ਕੜਛੀ ਜਿਹੜੀ ਫੇਰਾਂਗੇ ਅਤੇ ਜਿਹੜਾ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਭੁੰਨ ਲਵਾਂਗੇ ਮਸਾਲਾ। ਅਤੇ ਭੁੰਨਣ ਤੋਂ ਬਾਅਦ ਜਦੋਂ ਇਹ ਸਾਰਾ ਮਸਾਲਾ ਇੱਕ ਵਾਰ 5-10 ਮਿੰਟ ਲਈ ਇਹਨੂੰ ਆਪਾਂ ਕੀ ਕਰਾਂਗੇ, ਢੱਕ ਕੇ ਰੱਖ ਦੇਵਾਂਗੇ। ਜਦੋਂ ਇਹ ਸਾਰਾ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਫਿਰ ਇਹਦੇ ਵਿੱਚ ਆਪਾਂ ਨਮਕ, ਮਿਰਚ ਅਤੇ ਜੋ ਜੋ ਸੌਸਾਂ, ਜਿਵੇਂ ਸੋਇਆ ਸੌਸ ਹੋ ਗਈ ਅਤੇ ਟਮੈਟੋ ਸੌਸ ਹੋ ਗਈ ਅਤੇ ਵਾਈਟ ਵਿਨੇਗਰ ਹੁੰਦਾ ਜਿਹੜਾ, ਉਹ ਐਡ ਕਰਾਂਗੇ ਟੇਸਟ ਦੇ ਲਈ। ਇਹਦੇ ਨਾਲ ਇਹਦਾ ਜਿਹੜਾ ਟੇਸਟ ਬਹੁਤ ਵਧੀਆ ਹੋ ਜਾਂਦਾ। ਅਤੇ ਇਸ ਤੋਂ ਬਾਅਦ ਆਪਾਂ ਜਿਹੜਾ ਪਨੀਰ ਸੀਗਾ, ਉਹ ਪਨੀਰ ਐਡ ਕਰ ਦੇਵਾਂਗੇ। ਅਤੇ ਸਾਰੀਆਂ ਚੀਜ਼ਾਂ ਐਡ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਾਂਗੇ, ਜਿਹੜਾ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਆਪਾਂ ਮੈਦਾ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਪਿਊਰੀ ਹੈਗੀ ਹੈ, ਥੋੜ੍ਹੀ ਜਿਹੀ ਗਾੜ੍ਹੀ ਗਰੇਵੀ ਤਿਆਰ ਹੋਊਗੀ। ਆਹ ਦੇਖੋ, ਆਪਣਾ ਚੀਜ਼ ਚਿੱਲੀ ਹੈ ਜਿਹੜਾ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਊਗਾ। Thank you.